ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜੁਐਲਰ ਭਾਦਸੋਂ ਤੋਂ। ਰਣਜੀਤ ਜੁਐਲਰ YouTube ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਬਹੁਤ ਅਹਿਮ ਵੀਡੀਓ ਹੈ ਜੀ, ਜਿਸ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਤੁਸੀਂ ਸਾਡੇ ਨਾਲ ਆਨਲਾਈਨ ਆਰਡਰ ਕਰ ਸਕਦੇ ਹੋ, ਕਿਉਂਕਿ ਕਈ ਵੀਰ ਭਰਾਵਾਂ ਦਾ ਸਾਨੂੰ ਬਹੁਤ ਜ਼ਿਆਦਾ ਮੈਸੇਜ, ਕਾਲਸ ਆਉਂਦੇ ਨੇ ਵੀ ਅਸੀਂ ਆਨਲਾਈਨ ਆਰਡਰ ਕਿੱਦਾਂ ਘਰ ਬੈਠੇ ਕਰ ਸਕਦੇ ਹਾਂ। ਸੋ ਸੋ ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਨਲਾਈਨ ਆਰਡਰ ਬਾਰੇ ਹੀ ਰੂਬਰੂ ਕਰਾਵਾਂਗੇ, ਕਿੱਦਾਂ ਤੁਸੀਂ ਸਾਡੇ ਨਾਲ ਸੰਪਰਕ ਦੇ ਵਿੱਚ ਆ ਕੇ ਆਰਡਰ ਕਰ ਸਕਦੇ ਹੋ। ਸੋ ਪਿਆਰੇ ਮੇਰੇ ਦਰਸ਼ਕੋ, ਤੁਸੀਂ ਜਿੱਦਾਂ ਕਿ ਸਾਡੇ ਇੰਸਟਾਗ੍ਰਾਮ ਰੀਲ ਨੂੰ ਦੇਖਦੇ ਹੋ, ਸਾਡੇ WhatsApp number ਦੇ ਨਾਲ ਸਾਨੂੰ ਸ਼ੇਅਰ ਕਰੋ ਸਕਰੀਨਸ਼ਾਟ। ਜੋ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ ਰਿਹਾ ਹੋਵੇਗਾ, ਉਹ ਸਾਡੇ ਨਾਲ ਉਸਦੇ ਮਤਲਬ ਜੋ ਵੀ ਇਨਕੁਆਰੀ ਲੈਣੀ ਆ, ਤੁਹਾਨੂੰ WhatsApp ਦੇ ਉੱਪਰ ਪ੍ਰੋਪਰ ਤੌਰ ਤੇ ਉਸਦੇ ਰੇਟ ਔਰ weight ਦੀ ਇਨਕੁਆਰੀ ਮਿਲੂਗੀ। ਔਰ ਜੋ ਵੀ ਤੁਹਾਡਾ ਆਰਡਰ ਫਾਈਨਲ ਹੋਏਗਾ, ਉਸ ਤੋਂ ਬਾਅਦ ਪੇਮੈਂਟ ਬਾਰੇ ਤੁਹਾਨੂੰ ਅਸੀਂ ਨਾਲ ਦੀ ਨਾਲ ਆਪਣਾ ਅਕਾਊਂਟ ਜਾਂ ਆਪਣਾ Google Pay number ਦਵਾਂਗੇ। ਹਾਫ ਪੇਮੈਂਟ ਤੋਂ ਬਾਅਦ ਤੁਹਾਡਾ ਆਰਡਰ ਕਨਫਰਮ ਹੋ ਜਾਏਗਾ। ਆਰਡਰ ਕਨਫਰਮ ਤੋਂ ਬਾਅਦ ਦੋਸਤੋ, ਤੁਹਾਨੂੰ ਡਿਜ਼ਾਈਨ ਦੇ ਅਕੋਰਡਿੰਗ ਅਸੀਂ ਟਾਈਮ ਦਵਾਂਗੇ। ਵਿਦਇਨ ਵੀਕ, ਵਿਦਇਨ ਜਾਂ ਦੋ ਵੀਕ ਦੇ ਤੁਹਾਡਾ ਆਰਡਰ ਰੈਡੀ ਕਰਕੇ ਦੇ ਦੇਵਾਂਗੇ। ਬਾਕੀ ਦੋਸਤੋ, ਤੁਸੀਂ ਡਿਜ਼ਾਈਨ ਸਾਡੇ ਦੇਖ ਹੀ ਲਏ ਹੋਣੇ। ਇਹ ਵਾਲਾ ਡਿਜ਼ਾਈਨ ਦਾ ਜੋ ਤੁਹਾਨੂੰ ਦਿਖਾ ਰਹੇ ਆ, ਇਹ ਵੀ ਸਾਡੇ ਦਰਸ਼ਕ ਹੀ ਨੇ ਜੀ ਯੂ ਐਸ ਤੋਂ, ਜਿਨ੍ਹਾਂ ਨੇ ਸਾਡਾ ਆਨਲਾਈਨ ਦੇਖ ਕੇ ਸਾਨੂੰ ਇਹ ਤਿੰਨੋਂ ਸੈੱਟ ਆਰਡਰ ਕੀਤੇ ਨੇ ਜੀ ਆਪਣੀ ਵੈਡਿੰਗ ਦੇ ਲਈ। ਬਹੁਤ ਹੀ ਟਰਸਟ ਕੀਤਾ ਉਹਨਾਂ ਨੇ, ਜੋ ਕਿ ਇੰਨੀ ਦੂਰ ਬੈਠ ਕੇ ਵੀ ਸਾਡੇ ਤੇ ਇੰਨਾ ਮਤਲਬ ਆਪਣਾ ਵਿਸ਼ਵਾਸ ਜਤਾਉਂਦੇ ਨੇ। ਅਸੀਂ ਉਹਨਾਂ ਦੇ ਵਿਸ਼ਵਾਸ ਦੇ ਉੱਪਰ ਬਹੁਤ ਹੀ ਖਰੇ ਉਤਰਾਂਗੇ। ਸੋ ਦੋਸਤੋ, ਆਜੋ ਦਿਖਾਉਂਦੇ ਹਾਂ ਤੁਹਾਨੂੰ ਵੀ ਉਹਨਾਂ ਦੀ ਪਸੰਦ ਦੇ ਜੋ ਤਿੰਨੋਂ ਡਿਜ਼ਾਈਨ ਆਪਾਂ ਰੈਡੀ ਕੀਤੇ ਨੇ। ਇਹ ਡਿਜ਼ਾਈਨ ਆਪਾਂ ਬਾਈ ਹਾਲਮਾਰਕ ਗੋਲਡ ਦੇ ਵਿੱਚ ਰੈਡੀ ਕੀਤੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਕਨਸੈਪਟ ਹੈ ਜੀ। ਇਸ ਦੇ ਨਾਲ ਏਅਰਿੰਗ ਵੀ ਬੜੇ ਪਿਆਰੇ ਨੇ, ਕੁੰਦਨ ਵਰਕ ਹੋਇਆ ਹੋਇਆ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਬ੍ਰਾਈਡਲ ਕਨਸੈਪਟ ਰੈਡੀ ਹੋਇਆ ਜੀ ਆਪਾਂ ਨੇ। ਇਹ ਵਾਲਾ ਰਾਣੀ ਹਾਰ ਜੀ ਆਪਣਾ ਨਾਲ ਹੀ ਇਹਨਾਂ ਨੇ ਰੈਡੀ ਕਰਵਾਇਆ ਹੈ ਜੀ, ਜੋ ਕਿ ਬਹੁਤ ਹੀ ਫੇਮਸ ਰਾਣੀ ਹਾਰ ਆ ਸਾਡਾ। ਇਸ ਦੇ weight ਦੀ ਅਗਰ ਆਪਾਂ ਗੱਲ ਕਰੀਏ, ਓਨਲੀ ਸੱਠ ਤੋਂ ਬਾਹਠ ਗ੍ਰਾਮ ਦੇ ਵਿੱਚ ਵਿਦ ਰਿੰਗ ਇਹ ਰੈਡੀ ਹੁੰਦਾ ਜੀ। ਇਸ ਦੀ ਰਿੰਗ ਵੀ ਤੁਹਾਨੂੰ ਦਿਖਾਉਣੇ ਆ ਜੀ, ਬੜੀ ਹੀ ਸੋਹਣੀ ਰਿੰਗ ਬਣੀ ਹੋਈ ਆ, ਐਡਜਸਟੇਬਲ ਸਾਈਜ਼ ਹੈ ਜੀ ਇਸ ਦਾ। ਬਹੁਤ ਇਨਕੁਆਰੀਆਂ ਆਈਆਂ ਸੀ, ਕਾਫੀ ਆਰਡਰ ਵੀ ਦਿੱਤੇ ਨੇ ਇਹ ਸੈੱਟ ਦੇ ਆਪਾਂ। ਕਾਫੀ ਮੈਸੇਜ ਆਉਂਦੇ ਸੀ ਕਿ ਇਹ ਪੂਰਾ ਗੋਲਡ ਦਾ ਹੈ ਜੀ, ਪਰ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਕਰਨਾ ਚਾਹੁੰਦੇ ਹਾਂ, ਇਹ ਵਾਲੇ ਸਾਰੇ ਮੋਤੀਆਂ ਦੇ ਵਿੱਚ ਉੱਪਰੋਂ ਰੈਡੀ ਹੋਇਆ ਹੋਇਆ ਹੈ। ਇਹ ਸਾਰਾ ਪਾਰਟ ਆਪਣਾ ਟੋਟਲੀ ਗੋਲਡ ਕਨਸੈਪਟ ਹੈ ਜੀ। ਇਹ ਵੀ ਸਾਰਾ ਗੋਲਡ ਕਨਸੈਪਟ ਹੈ, ਇੱਧਰ ਵਾਲਾ ਵੀ ਗੋਲਡ ਕਨਸੈਪਟ ਹੈ ਜੀ। ਇਸੇ ਤਰ੍ਹਾਂ ਹੀ ਜੀ ਆਪਾਂ ਇੱਕ ਚੋਕਰ ਸੈੱਟ ਰੈਡੀ ਕੀਤਾ ਜੀ ਇਹਨਾਂ ਹੀ ਆਪਣੇ ਵੀਰ ਹੋਰਾਂ ਦਾ।
ਬੜਾ ਹੀ ਵਧੀਆ ਲੱਗਿਆ ਇਹਨਾਂ ਨਾਲ ਗੱਲ ਕਰਕੇ, ਬਹੁਤ ਹੀ ਨਾਈਸ ਨੇਚਰ ਦੇ ਨੇ ਵੀਰ ਹੋਰੇ, ਜਿਨ੍ਹਾਂ ਨੇ ਸਾਡੇ ਨਾਲ ਆਰਡਰ ਕਨਫਰਮ ਕੀਤਾ। ਸਾਡੇ ਜਿੱਦਾਂ ਜਿੱਦਾਂ ਸਾਨੂੰ ਦੱਸਦੇ ਗਏ, ਅਸੀਂ ਉੱਦਾਂ ਉੱਦਾਂ ਹੀ ਉਹਨਾਂ ਦਾ ਆਰਡਰ ਨੋਟ ਕਰਦੇ ਗਏ। ਬੜਾ ਹੀ ਵਧੀਆ ਲੱਗਿਆ ਉਹਨਾਂ ਨਾਲ ਡੀਲ ਕਰਕੇ ਜੀ। ਤੁਸੀਂ ਦੇਖ ਸਕਦੇ ਹੋ, ਇਹ ਵਾਲੀ ਵੀ ਉਹਨਾਂ ਦੀ ਚੁਆਇਸ ਬਹੁਤ ਸੋਹਣੀ ਕੀਤੀ ਹੈ ਜੀ ਚੋਕਰ ਦੀ। ਸੋ ਦੋਸਤੋ, ਤੁਸੀਂ ਵੀ ਇੱਦਾਂ ਆਪਣੀ ਵੈਡਿੰਗ ਦੇ ਲਈ ਕੋਈ ਵੀ ਜੁਐਲਰੀ ਬਾਏ ਕਰਨੀ ਹੈ ਤਾਂ ਇੱਕ ਵਾਰ ਰਣਜੀਤ ਜੁਐਲਰ ਭਾਦਸੋਂ ਵਾਲਿਆਂ ਨੂੰ ਜ਼ਰੂਰ ਯਾਦ ਕਰੋ। ਔਰ ਡਿਜ਼ਾਈਨਿੰਗ ਤੇ ਫਿਨਿਸ਼ਿੰਗ ਤਾਂ ਤੁਸੀਂ ਦੇਖ ਹੀ ਲਈ ਹੋਣੀ। ਬਾਕੀ ਇੱਦਾਂ ਹੀ ਤੁਹਾਡੇ ਨਾਲ ਨਵੇਂ ਨਵੇਂ ਡਿਜ਼ਾਈਨ ਲੈ ਕੇ ਆਉਂਦੇ ਰਹਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਜੇ ਕੋਈ ਮਿਸਟੇਕ ਹੋਈ ਹੋਵੇ ਤਾਂ ਭੁੱਲ ਚੁੱਕ ਮਾਫ ਕਰਨੀ ਜੀ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।